ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਥਾਂਦੀਆਂ ਨੂੰ ਹਰ ਸਹੂਲਤ ਮੁਹੱਈਆ ਕਰਵਾਉਣ ਲਈ NRI ਵੀਰਾਂ ਵੱਲੋਂ ਲਗਾਤਾਰ ਉਪਰਾਲੇ ਜਾਰੀ ਹਨ। ਇਸੇ ਤਹਿਤ ਸ਼੍ਰੀ ਜੀਤ ਰਾਮ ਰਲ USA ਅਤੇ ਉਹਨਾਂ ਦੇ ਪਰਿਵਾਰ ਵੱਲੋਂ ਹਸਪਤਾਲ ਦੀ ਲੋੜ ਨੂੰ ਵੇਖਦੇ ਹੋਏ ਇੱਕ ਡਿਜੀਟਲ ਐਕਸ-ਰੇ ਮਸ਼ੀਨ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਡਾਕਟਰਾਂ ਅਤੇ ਹਸਪਤਾਲ ਦੇ ਪ੍ਰਬੰਧਕਾਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ ਤੇ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ।
ਧੰਨ ਗੁਰਦੇਵ ਜੀ। ਦੇਸ਼ ਵਿਦੇਸ਼ ਵਿੱਚ ਵਸਦੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਸ਼੍ਰੀ ਜੀਤ ਰਾਮ ਰਲ ਜੀ ਕੈਲੀਫੋਰਨੀਆ ਤੋਂ ਆਏ ਹਨ ਔਰ ਇਹਨਾਂ ਨੇ ਇੱਕ ਬਹੁਤ ਹੀ ਵੱਡੀ ਸੇਵਾ ਜਿਹੜੀ ਹੈਗੀ ਆ ਉਹ ਨਿਭਾਈ ਹੈਗੀ ਆ, ਜਿਹਦੀ ਸਾਨੂੰ ਬਹੁਤ ਬਹੁਤ ਹੀ ਜ਼ਿਆਦਾ ਲੋੜ ਸੀਗੀ। ਐਕਸ-ਰੇ ਸਾਨੂੰ ਚਾਹੀਦੇ ਸੀ, ਡਿਜੀਟਲ ਐਕਸ-ਰੇ ਸੀਗੇ ਸਾਡੇ ਕੋਲ ਪਹਿਲਾਂ, ਉਹ ਬਲੈਕ ਐਂਡ ਵਾਈਟ ਸੀਗੇ, ਉਹਦੇ ਨਾਲ ਉਹ ਗੱਲ ਨਹੀਂ ਸੀ ਬਣਦੀ। ਤੇ ਜਦੋਂ ਅਸੀਂ ਇਹਨਾਂ ਅੱਗੇ ਬੇਨਤੀ ਕੀਤੀ ਵੀ ਸਾਨੂੰ ਇਹ ਡਿਜੀਟਲ ਐਕਸ-ਰੇ ਦੀ ਜ਼ਰੂਰਤ ਹੈ, ਤਾਂ ਇਹਨਾਂ ਨੇ 1 ਮਿੰਟ ਦੇ ਵਿੱਚ ਉਹ ਜਿਹੜੀ ਸਾਡੀ ਬੇਨਤੀ ਸੀ ਉਹਨੂੰ ਸਵੀਕਾਰ ਕੀਤਾ ਔਰ 8.5 ਲੱਖ ਰੁਪਏ ਦੀ ਜਿਹੜੀ ਸੇਵਾ ਸੀ ਉਹ ਇਹਨਾਂ ਨੇ ਜਿਹੜੀ ਹੈਗੀ ਹਸਪੀਟਲ ਨੂੰ ਡੋਨੇਟ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹਨਾਂ ਦਾ ਪਰਿਵਾਰ ਦਾ, ਫੈਮਿਲੀ ਦਾ, ਪੂਰੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਗੁਰੂ ਘਰ ਦੇ ਹਸਪੀਟਲ ਦੇ ਨਾਮ ਤੇ ਜਿਹੜੀ ਇਹ ਕਮਾਈ ਹੈਗੀ ਆ ਉਹ ਦਿੱਤੀ ਆ। ਇਹਨਾਂ ਦਾ ਧੰਨਵਾਦ। ਔਰ ਸਾਡੇ ਨਾਲ ਸਾਡੇ ਭੈਣ ਜੀ ਭੋਲੀ ਰੰਧਾਵਾ ਜੀ ਔਰ ਉਹਨਾਂ ਦੇ ਰਿਲੇਟਿਵਸ ਜਿਹੜੇ ਹੈਗੇ ਆ ਔਰ ਮਿਸਟਰ ਗੋੜਾ ਜੀ ਸਾਡੇ ਵਿੱਚ ਬਿਰਾਜਮਾਨ ਹਨ। ਅੱਜ ਉਹ ਹਸਪੀਟਲ ਦਾ ਵਿਜ਼ਿਟ ਕਰਨ ਆਏ ਆ। ਉਹਨਾਂ ਦਾ ਵੀ ਇੱਥੇ ਆਉਣ ਤੇ ਅਸੀਂ ਉਹਨਾਂ ਦਾ welcome ਕਰਦੇ ਹਾਂ। ਔਰ ਸਾਡੇ ਇੱਕ ਜਲੰਧਰ ਤੋਂ ਟਰਸਟੀ ਮੈਂਬਰ ਮਿਸਿਸ ਰਾਧਾ ਜੀ, ਹਾਂਜੀ, ਉਹ ਵੀ ਇੱਥੇ ਆਏ ਆ ਔਰ ਉਹਨਾਂ ਦਾ ਬੇਟਾ ਜੀ ਵੀ ਆਏ ਹੈਗੇ ਆ। ਉਹਨਾਂ ਦਾ ਵੀ ਇੱਥੇ ਆਉਣ ਤੇ ਅਸੀਂ welcome ਕਰਦੇ ਹਾਂ ਔਰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੰਨਾ ਕੁਝ ਕਹਿੰਦਾ ਹੋਇਆ ਮੈਂ ਬਾਕੀ ਸਾਰੀ UK ਦੀ ਸੰਗਤ ਦੇ ਨਾਲ ਨਾਲ, ਕੈਲੀਫੋਰਨੀਆ ਦੀ ਸੰਗਤ ਦੇ ਨਾਲ ਨਾਲ, ਪੂਰੇ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸਾਡੇ NRIs ਬੈਠੇ ਆ, ਸਾਰਿਆਂ ਅੱਗੇ ਬੇਨਤੀ ਕਰਦੇ ਆ ਕਿ ਇਹ ਜੋ ਹਸਪੀਟਲ ਆ ਇਹ ਸਾਰਿਆਂ ਦਾ ਸਾਂਝਾ ਆ। ਪਹਿਲਾਂ ਵੀ ਸਾਂਝਾ ਸੀ, ਹੁਣ ਵੀ ਇਹ ਸਾਂਝਾ ਆ ਔਰ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨੂੰ ਚਲਾਉਣ ਲਈ ਇੱਕ ਬਹੁਤ ਵੱਡੇ ਹੰਭਲੇ ਦੀ ਲੋੜ ਹੈ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਇੱਥੇ ਇੱਕ ਇਹੋ ਜਿਹੀਆਂ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਆਪਾਂ ਸੰਗਤ ਨੂੰ ਦਈਏ, ਜੋ ਇਲਾਕੇ ਦੇ ਵਿੱਚ ਨਹੀਂ ਮਿਲਦੀਆਂ ਜਾਂ ਸਾਨੂੰ ਉਹ ਸਹੂਲਤਾਂ ਲੈਣ ਲਈ ਸਾਨੂੰ ਬਾਹਰ ਦੂਸਰੇ ਜਿਹੜੇ ਆ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ, ਜਿਵੇਂ ਕਿ ਲੁਧਿਆਣਾ DMC, CMC ਜਾਂ ਚੰਡੀਗੜ੍ਹ PGI ਵਗੈਰਾ ਜਾਣਾ ਪੈਂਦਾ। ਉਹ ਸਹੂਲਤਾਂ ਜਿਹੜੀਆਂ ਆਪਾਂ ਇੱਥੇ ਜਿਹੜੀਆਂ ਉਹ ਲੋਕਾਂ ਨੂੰ, ਸੰਗਤਾਂ ਨੂੰ ਪ੍ਰੋਵਾਈਡ ਕਰ ਸਕੀਏ। ਉਹਦੇ ਲਈ ਸਾਨੂੰ ਸਾਰਿਆਂ ਦੀ ਸੰਗਤ ਦੇ ਸਹਿਯੋਗ ਦੀ ਜ਼ਰੂਰਤ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂਗਾ, ਜਿੰਨੀਆਂ ਵੀ ਸਾਡੀਆਂ ਦੇਸ਼ ਵਿਦੇਸ਼ ਵਿੱਚ ਸੰਗਤਾਂ ਬੈਠੀਆਂ ਆ, ਉਹ ਸਾਰੀਆਂ ਜਿੰਨਾ ਵੀ ਹੋ ਸਕਦਾ ਉਹ ਆਪਣਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ, ਜਿਹਦੇ ਨਾਲ ਆਪਾਂ ਸਿਹਤ ਸਹੂਲਤਾਂ ਦੇ ਨਾਲ ਨਾਲ ਇੱਕ ਐਜੂਕੇਸ਼ਨ ਜਿਹੜੀ ਹੈਗੀ ਆ ਉਹ ਵੀ ਇੱਥੇ ਆਪਾਂ ਪ੍ਰੋਵਾਈਡ ਕਰ ਸਕੀਏ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਮੈਂ ਜੌਨ ਮੰਗਾ ਆਪ ਨੂੰ ਹੱਥ ਜੋੜ ਕੇ ਬੇਨਤੀ ਅਰਦਾਸ ਅੱਗੇ ਵੀ ਕਰਦਾ ਰਿਹਾ ਤੇ ਹੁਣ ਵੀ ਕਰ ਰਿਹਾ ਹਾਂ ਵੀ ਜਿਸ ਤਰ੍ਹਾਂ ਹੁਣ ਹੀ ਭੈਣ ਜੀ ਭੋਲੀ ਜੀ ਨੇ Kanshi TV ਤੋਂ ਆਏ ਸੀਗੇ ਤੇ ਇਹਨਾਂ ਦੇ ਆਉਂਦੇ ਹੁੰਦੇ ਹੀ ਭਾਈ ਸਾਡੇ ਜੀਤ ਰਲ ਜੀ ਜੋ ਕੈਲੀਫੋਰਨੀਆ ਤੋਂ ਆ, ਉਹਨਾਂ ਨੇ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਜਾਂ ਕੌਮ ਦੀ ਸੇਵਾ ਵਾਸਤੇ ਜੋ ਉਹਨਾਂ ਨੂੰ ਪਤਾ ਲੱਗਾ ਵੀ ਇਹ ਮਸ਼ੀਨ ਦੀ ਜ਼ਰੂਰਤ ਆ, ਐਕਸ-ਰੇ ਮਸ਼ੀਨ ਦੀ, ਉਹਨਾਂ ਨੇ ਉਸੇ ਟਾਈਮ ਹੀ ਆਪਣੀ ਜ਼ਿੰਮੇਵਾਰੀ ਨਿਭਾ ਕੇ ਕਹਿੰਦੇ ਵੀ ਮੈਂ ਇਹ ਮਸ਼ੀਨ ਨੂੰ ਜੋ ਵੀ ਉਹਦਾ ਖਰਚਾ ਆ, ਜੋ ਕਰਨੇ ਵਾਲਾ ਸਭ ਕੁਝ ਮੈਂ ਦਊਂਗਾ। ਤੇ ਇਸ ਤਰ੍ਹਾਂ ਹੀ ਆਪਾਂ ਨੂੰ ਪ੍ਰੇਰਨਾ ਮਿਲਦੀ ਹੈ ਇੱਕ ਦੂਜੇ ਵੱਲ ਦੇਖ ਕੇ ਵੀ ਅਸੀਂ ਕੁਝ ਕਰਨ ਦੀ ਹਿੰਮਤ ਕਰਦੇ ਹਾਂ। ਤੇ ਮੈਂ ਸਾਰੀ ਸੰਗਤ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ, ਇੰਡੀਆ 'ਚ ਜਿੱਥੇ ਵੀ ਅਸੀਂ ਬੈਠੇ ਹਾਂ, ਆਪਣੀ ਗੁਰੂ ਸੰਗਤ ਸੇਵਾ ਜਿਹੜੀ ਕਰਦੇ ਪਏ ਆ, ਮਨੁੱਖਤਾ ਦੀਆਂ ਸੇਵਤਾ ਦੀ ਸਭ ਤੋਂ ਵੱਡੀ ਸੇਵਾ ਹੈ। ਬਸ ਇੰਨਾ ਹੀ ਮੈਂ ਕਹਿੰਦੇ ਹੋਏ ਵੀ ਵੱਧ ਤੋਂ ਵੱਧ ਸੰਗਤ ਨਾਲ ਜੁੜੋ। ਇਸ ਮਿਸ਼ਨ ਨੂੰ ਅਸੀਂ ਵੱਧ ਤੋਂ ਵਧੀਆ ਵਧੀਆ ਹਸਪੀਟਲ ਬਣਾ ਕੇ ਇਸ ਏਰੀਏ ਕੀ ਸਾਰੀ ਦੁਨੀਆ ਦੇ ਵਿੱਚ ਇਹਦਾ ਨਾਮ ਵਧੀਆ ਕਰਨਾ। ਬਸ ਇੰਨਾ ਹੀ ਕਹਿੰਦੇ ਹੋਏ ਧੰਨ ਗੁਰਦੇਵ, ਜੈ ਗੁਰਦੇਵ।
ਇਸ ਦੌਰਾਨ ਵਿਸ਼ੇਸ਼ ਤੌਰ ਤੇ ਹਸਪਤਾਲ ਦਾ ਜਾਇਜ਼ਾ ਲੈਣ ਲਈ ਪਹੁੰਚੇ Kanshi TV ਦੇ ਟਰੱਸਟੀ ਮੈਡਮ ਭੋਲੀ ਰੰਧਾਵਾ ਤੇ ਉਹਨਾਂ ਦੇ ਪਤੀ ਰਾਜਕੁਮਾਰ ਰੰਧਾਵਾ ਨੂੰ ਵੀ ਹਸਪਤਾਲ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ Kanshi TV ਵੱਲੋਂ ਵੀ ਆਪਣੀ ਸੰਗਤ ਦੇ ਸਹਿਯੋਗ ਨਾਲ ਹਸਪਤਾਲ ਨੂੰ ਮਾਲੀ ਸਹਾਇਤਾ ਪ੍ਰਦਾਨ ਕੀਤੀ ਗਈ ਸੀ।
ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਥਾਂਦੀਆਂ ਹਸਪੀਟਲ ਬੰਗਾ ਰੋਡ ਤੇ ਜੋ ਹੈ, ਅਸੀਂ ਉੱਥੇ ਆਏ ਹਾਂ। ਇੱਥੇ ਬਹੁਤ ਮਾਨ ਸਨਮਾਨ ਵੀ ਮਿਲਦਾ ਹੈ, ਪਰ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਸਾਡੇ ਜੋ ਗੁਰੂ ਦੇ ਮਿਸ਼ਨ ਨੂੰ ਸਾਡੇ ਅਣਥੱਕ ਸੇਵਾਦਾਰ ਸੇਵਾ ਨਿਭਾਉਣ ਵਾਸਤੇ ਵਿਦੇਸ਼ਾਂ ਦੀ ਧਰਤੀ ਤੋਂ ਆਉਂਦੇ ਆ ਤੇ ਖੁਸ਼ੀ ਮਿਲਦੀ ਆ ਤੇ ਸਾਨੂੰ ਵੀ ਚੰਗਾ ਲੱਗਦਾ ਕਿ ਅਸੀਂ ਵੀ ਇਸ ਧਰਤੀ ਤੇ ਆ ਕੇ ਆਪਣੇ ਗੁਰੂ ਦੇ ਮਿਸ਼ਨ ਨੂੰ ਜੋ ਸਾਡੇ ਵੀਰ ਚਲਾ ਰਹੇ ਆ ਤੇ ਉਹਦੇ ਵਿੱਚ ਚਾਹੁੰਦੇ ਆ ਕਿ ਸਾਡਾ ਅਸੀਂ ਵੀ ਤਿਲ ਫੁੱਲ ਜੋ ਯੋਗਦਾਨ ਆਣ ਕੇ ਪਾਇਆ ਆ ਤੇ ਸਾਰੇ ਹੋਰ ਵੀ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਜੋ ਯੋਗਦਾਨ ਪਾਉਂਦੇ ਆ ਤੇ ਸਾਨੂੰ ਬਹੁਤ ਖੁਸ਼ੀ ਵੀ ਮਿਲਦੀ ਹੈ ਤੇ ਚੰਗਾ ਵੀ ਲੱਗਦਾ ਕਿ ਸਾਡੇ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ, ਬਾਹਰਲੀਆਂ ਕੰਟਰੀਆਂ 'ਚ ਬੈਠੇ ਹੋਏ, ਇੱਥੇ ਆਣ ਕੇ ਆਪਣਾ ਯੋਗਦਾਨ ਪਾਉਂਦੇ ਆ ਕਿ ਅਸੀਂ ਗੁਰੂ ਦੇ ਮਿਸ਼ਨ ਨੂੰ, ਗੁਰੂ ਦੇ ਨਾਂ ਨੂੰ ਉੱਚਾ ਕਰਨਾ ਆ ਤੇ ਨਾਲ ਨਾਲ ਮਨੁੱਖਤਾ ਦੀ ਸੇਵਾ ਵੀ ਕਰਨੀ ਆ। ਤੇ ਇਸ ਹੋਸਪਿਟਲ ਵਿੱਚ ਜੋ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹੋਸਪਿਟਲ ਆ ਤੇ ਉਹਦੇ ਜੋ ਸੇਵਾਦਾਰ ਸੇਵਾ ਨਿਭਾ ਰਹੇ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਵੀ ਬਹੁਤ ਦਿਲ ਮਨ ਦੇ ਨਾਲ ਸੇਵਾ ਨਿਭਾ ਰਹੇ ਆ ਤੇ ਉਮੀਦ ਆ ਕਿ ਇਹ ਹੋਸਪਿਟਲ ਜੋ ਗੁਰੂ ਦੇ ਨਾਂ ਤੇ ਆ, ਇਹ ਬੁਲੰਦੀਆਂ ਤੇ ਜਾਵੇਗਾ। ਤੇ ਬਾਕੀ ਜੋ ਸਾਡੇ ਵੀਰ ਜੀ ਆਏ, ਜੀਤ ਰਾਮ ਰਲ ਜੀ ਅਮਰੀਕਾ ਤੋਂ ਆਏ ਆ, ਕੈਲੀਫੋਰਨੀਆ ਤੋਂ, ਤੇ ਉਹਨਾਂ ਨੇ ਵੀ ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਆ।
ਜੀਤ ਰਾਮ ਜੀ।
ਤੇ ਮੈਂ ਦੱਸਦੀ ਜਾਵਾਂ ਕਿ ਇਹ ਜੋ ਇਹਨਾਂ ਨੇ ਅੱਜ ਇੱਕ ਮਸ਼ੀਨ ਦਾ ਇਹਨਾਂ ਨੂੰ ਜਦੋਂ ਆਏ ਆ ਕਿਹਾ ਆ ਤੇ ਇਹਨਾਂ ਨੇ ਨਾਂਹ ਨਹੀਂ ਕੀਤੀ ਹੈਗੀ। ਤੇ ਗੁਰੂ ਦੇ ਜੇਕਰ ਇਹਨਾਂ ਨੂੰ ਗੁਰੂ ਨੇ ਦਾਤਾਂ ਬਖਸ਼ੀਆਂ ਤੇ ਗੁਰੂ ਨੇ ਇਹਨਾਂ ਉਹ ਸੇਵਾ ਪੂਰੀ ਆਪਣੇ ਯੋਗਦਾਨ ਦਾਨ ਦੇ ਵਿੱਚ ਪਾ ਰਹੇ ਆ। ਤੇ ਅਸੀਂ ਰਲ ਵੀਰ ਜੀ ਦਾ ਧੰਨਵਾਦ ਕਰਦੇ ਇਹਨਾਂ ਨੇ ਹਾਂਜੀ, 8.5 ਲੱਖ ਦੀ ਕੀਮਤ ਵਿੱਚ ਇਹ ਜੋ ਮਸ਼ੀਨ ਆ, ਇਹਨਾਂ ਨੇ ਉਹ ਅੱਜ ਡੋਨੇਟ ਕੀਤੀ ਆ ਤੇ ਧੰਨਵਾਦ ਕਰਦੇ ਆ।
8.5 ਲੱਖ।
ਕੱਲ੍ਹ ਜੋ ਕੈਲੀਫੋਰਨੀਆ ਦੀ ਸੰਗਤ ਨੂੰ, ਮੈਂ ਹੋਰ ਵੀ ਸਾਰੀ ਕੈਨੇਡਾ ਦੀ, ਅਮਰੀਕਾ ਦੀ ਸੰਗਤ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਓ ਤੇ ਇਸ ਯੋਗਦਾਨ ਦੇ ਵਿੱਚ ਜ਼ਰੂਰ ਯੋਗਦਾਨ ਪਾਓ ਤਾਂ ਕਿ ਆਪਣੇ ਗੁਰੂ ਦਾ ਨਾਮ ਵੀ ਰੋਸ਼ਨ ਹੋਵੇ ਤੇ ਨਾਲ ਨਾਲ ਮਨੁੱਖਤਾ ਦੀ ਭਲਾਈ ਦਾ ਕੰਮ ਵੀ ਹੋਵੇ। ਤੇ ਅਸੀਂ ਵੀ ਇੰਗਲੈਂਡ ਨਿਵਾਸੀਆਂ ਨੂੰ ਵੀ ਨਾਲ ਨਾਲ ਮੈਂ ਇਹੀ ਕਹਿੰਦੀ ਹਾਂ ਕਿ ਜੋ ਵੀ ਤੁਸੀਂ ਸੇਵਾ ਕਦੀ ਵੀ ਇੰਡੀਆ ਦੀ ਧਰਤੀ ਤੇ ਆ ਕੇ ਤੇ ਇਹਦੇ ਵਿੱਚ ਸੇਵਾ ਜ਼ਰੂਰ ਪਾਓ ਤੇ ਨਾਲ ਦੇਖਣ ਵੀ ਆਓ ਕਿ ਸਾਡੇ ਵੀਰ ਭਰਾ ਡਾਕਟਰ ਕਰ ਕੀ ਰਹੇ ਆ, ਕਿੱਦਾਂ ਦੀ ਉਹ ਸੇਵਾ ਨਿਭਾ ਰਹੇ ਆ। ਖੁਸ਼ੀ ਮਿਲਦੀ ਹੈ ਜਦੋਂ ਕਿ ਉਹ ਅਣਥੱਕ ਸੇਵਾ ਕਰਦੇ ਆ, ਦਿਨ ਰਾਤ ਮਿਹਨਤ ਵਿੱਚ ਲੱਗੇ ਹੋਏ ਆ। ਤੇ ਇੰਨਾ ਕਹਿੰਦੀ ਹੋਈ, ਜੈ ਗੁਰਦੇਵ, ਧੰਨ ਗੁਰਦੇਵ।